ਸੋ ਇਹ ਹੈ ਜੀ ਉਹ ਟਰੱਕ ਜਿਹਦਾ ਰਿਮ ਖੁੱਲ੍ਹ ਕੇ ਵੱਜਿਆ ਮੁੰਡੇ ਦੇ। ਇਹ ਟਰੱਕ ਆ ਜੀ, ਇਹ ਟਰੱਕ ਦਾ ਰਿਮ
ਇਹਦਾ ਸਾਲਾ ਇਹ ਲੋਡ
ਆਹ ਨੰਬਰ ਆ ਜੀ ਜਿਹਦੇ ਕਰਕੇ ਡੈਥ ਹੋਈ ਆ ਮੁੰਡੇ ਦੀ, ਪੀ ਬੀ ਪੈਂਹਠ। ਰਿਮ ਵੱਜਿਆ ਸਿੱਧੀ, ਉਹ ਨਾਲ ਦੀ ਨਾਲ ਹੀ ਮੌਤ ਹੋ ਗਈ ਆ ਬੰਦੇ ਦੀ। ਸੋ ਬਹੁਤ ਹੀ ਦੁਖਦਾਈ ਗੱਲ ਆ, ਰੱਬ ਕਦੇ ਵੀ ਇੱਦਾਂ ਦਾ ਕਿਸੇ ਨਾਲ ਨਾ ਕਰੇ। ਡੈਡ ਬੋਡੀ ਦੇ ਵਾਰਸ ਵੀ ਆ ਚੁੱਕੇ ਆ, ਪਰ ਇਸ ਦੇ ਵਿੱਚ ਟਰੱਕ ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ ਵਿਚਾਰੇ ਦੀ, ਕਿਉਂਕਿ ਰਿਮ ਆਪਣੇ ਆਪ ਖੁੱਲ੍ਹ ਖੁੱਲ੍ਹ ਕੇ ਲੱਗਿਆ ਹੈ ਬੰਦੇ। ਇਹਨੂੰ ਇੱਕ ਐਕਸੀਡੈਂਟ ਕਹਿ ਸਕਦੇ ਹਾਂ ਆਪਾਂ, ਜਿਹਦੀ ਆ ਲੱਗੀ। ਦੇਖੋ ਕਿੱਦਾਂ ਕਿੱਥੇ ਖਿੱਚ ਕੇ ਲਿਆਉਂਦੀ ਆ ਲੱਗੀ ਬੰਦੇ ਨੂੰ। ਆਪਣੇ ਆਪ ਨੂੰ ਕੋਈ ਕੰਮ ਚੱਲਿਆ ਹੋਊਗਾ ਵਿਚਾਰਾ, ਪਰ ਕੰਮ ਅਧੂਰੇ ਹੀ ਰਹਿ ਗਏ ਆ ਵਿਚਾਰੇ ਦੇ। ਮੋਟਰਸਾਈਕਲ ਦਾ ਹਾਲ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਬੰਦਾ ਬਚਿਆ ਨਹੀਂ ਹੋਣਾ। ਸੋ ਲੋਕਾਂ ਦਾ ਭਾਰੀ ਇਕੱਠ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਪਹੁੰਚ ਚੁੱਕੇ ਨੇ। ਤੁਹਾਨੂੰ ਮ੍ਰਿਤਕ ਦੀ ਅਸੀਂ ਸ਼ਕਲ ਨਹੀਂ ਦਿਖਾ ਸਕਦੇ। ਇਹ ਜੀ ਮੁੰਡੇ ਦਾ ਡੈਡੀ ਨੇ। ਇਹ ਮੋਟਰਸਾਈਕਲ ਆ ਜੀ।
ਮਾਲਕ ਵੀ ਉਹ ਖੜਾ, ਟਿੱਪਰ ਵਾਲਾ ਕਿਹੜਾ ਗਿਆ ਕਿਤੇ। ਉਹ ਪੁਲਿਸ ਵਾਲੇ ਆ ਖੜੇ ਨੇ ਦੋਏ ਜਣੇ, ਉਹ ਸਾਈਡ ਤੇ ਖੜੇ ਨੇ। ਉਹ ਉਹਨਾਂ ਦੇਖਿਆ ਵੀ ਨਹੀਂ ਅਜੇ ਤੱਕ ਵੀ ਕੀ ਗੱਲ ਆ ਕੀ ਨਹੀਂ। ਉਹ ਖੜੇ ਨੇ ਸਾਈਡ।
ਉਹ ਉੱਧਰ ਗਏ ਨੇ ਗੱਡੀ ਦਾ ਦੇਖਣ ਉਹ। ਹੋਰ ਜੀ ਸੱਤੂ ਜੀ, ਕੀ ਹਾਲ ਆ? ਇਹ ਕਿੱਦਾਂ ਹੋਇਆ ਜੀ ਐਕਸੀਡੈਂਟ ਜੀ?
ਪਤਾ ਨਹੀਂ ਭਰਾਵਾ, ਮੈਂ ਤਾਂ ਹੁਣੇ ਆਇਆ।
ਚੱਲੀਏ ਸੋ ਸੱਤੂ।
ਇਹ ਮੁੰਡੇ ਦਾ ਪਤਾ ਲੱਗਿਆ ਕਿੱਥੋਂ ਦਾ?
ਚਲੋ ਜੀ।
ਛੁੱਟੀ ਹੋ ਗਈ ਹੋਣੀ ਹੈ।
ਮੁੰਡਾ ਕਿੱਥੋਂ ਦਾ ਜੀ ਇਹ?
ਉਹ ਸੋਨੀ ਸਾਈਕਲ ਵਾਲਾ ਭਗੌੜ ਦਾ ਹੈ। ਇੱਥੇ ਦੁਕਾਨ ਕਰੀ ਵੀ ਹੈ।
ਸੋਨੀ। ਅੱਛਾ ਜੀ।
ਪੱਟੀ ਕੋਲ। ਚੱਕ ਦੇ ਮੋਟਰਸਾਈਕਲ।
ਸੋ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ, ਤੇ ਇੱਦਾਂ ਦੀ ਜਾਣਕਾਰੀ ਤੁਹਾਡੇ ਫੇਰ ਲੈ ਕੇ ਆਵਾਂਗੇ ਅਸੀਂ। ਉਹ ਤੱਕ ਦੇ ਲਈ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਹੋਰ ਕੋਈ ਨਵੀਂ ਅਪਡੇਟ ਲਈ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।